ਬਾਈ ਆ ਬੇਬਸ ਮਾਂ ਦੀ ਇੱਕ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਮਾਂ ਦਾ ਪੁੱਤ ਜੁਗਰਾਜ ਸਿੰਘ ਮਾਤਾ ਨਾਮ ਜੀ?
ਹਾਂਜੀ।
ਤੇ ਕਿਹੜੇ ਦਿਨ ਘਰੋਂ ਵਗ ਗਿਆ ਸੀ ਜੀ?
ਬਾਹਰ ਨੂੰ ਜੀ।
ਘਰੇ ਗੁੱਸੇ ਗਿਲੇ ਹੋ ਕੇ ਵਗ ਗਏ ਕਿ ਐਈਂ ਵਗ ਗਏ ਜੀ?
ਸਾਨੂੰ ਤਾਂ ਐਂ ਤੀ ਜੀ ਖੇਤ ਗਿਆ ਹੈਗਾ।
ਅੱਛਾ।
ਰੋਜ਼ ਹੀ ਖੇਤ ਜਾਂਦਾ ਸੀਗਾ ਜੀ। ਅਸੀਂ ਤਾਂ ਆਥਣੇ ਦੇਖਿਆਗਾ ਵੀ ਉਹਦੀ ਮੋਬਾਈਲ ਅੰਦਰ ਪਈ ਹੈਗੀ, ਵੀ ਉਹਦਾ ਬਟੂਆ ਅੰਦਰ ਪਿਆ ਹੈਗਾ।
ਮੁੜ ਕੇ ਫਿਰ ਕਿੱਥੇ ਦੇਖਿਆ ਲਾਸਟ ਵਾਰ?
ਲਾਸਟ ਵਾਰ ਅਸੀਂ ਪਹਿਲਾਂ ਅਸੀਂ ਟੂਲ ਪਲਾਜ਼ੇ 'ਤੇ ਦੇਖਿਆ, ਫਿਰ ਅਸੀਂ ਉਹਦੇ 'ਚ ਕੰਚੇ 'ਚ ਦੇਖਿਆ, ਫਿਰ ਅਸੀਂ ਸੰਗਰੂਰ ਬੱਸ ਸਟੈਂਡ 'ਚ ਵੜਦਾ ਦੇਖਿਆ।
ਸੰਗਰੂਰ ਬੱਸ ਸਟੈਂਡ। ਬਾਈ ਨਾਮ ਆ ਜਗਰਾਜ ਸਿੰਘ। ਜੇ ਕਿਸੇ ਨੂੰ ਵੀ ਇਹ ਬਾਈ ਦਿਖਾਈ ਦੇਵੇ ਨਾ, ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਇਹ ਤੇ ਫੋਨ ਕਰ ਦਿਓ। ਪਿੰਡ ਬੁੱਗਰ, ਜ਼ਿਲ੍ਹਾ ਸਾਡੇ ਵਾਲਾ ਸੰਗਰੂਰ ਹੀ ਹੈਗਾ। ਨੰਬਰ ਸਕਰੀਨ ਤੇ ਚੱਲ ਰਹੇ ਨੇ। ਵੀਡੀਓ ਨੂੰ ਬਾਈ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਵੀਡੀਓ ਸ਼ੇਅਰ ਕਰਨ ਨਾਲ ਹੀ ਇੱਕ ਮਾਂ ਨੂੰ ਉਹਦਾ ਵਿਛੜਿਆ ਹੋਇਆ ਪੁੱਤ ਮਿਲ ਸਕਦਾ ਹੈਗਾ। ਜੇਕਰ ਬਾਈ ਆਪ ਵੀਡੀਓ ਵੇਖਦਾ ਹੈਗਾ, ਆਪ ਘਰੇ ਆ ਜਾਏ ਬਾਈ, ਦੇਖੋ ਤੇਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈਗਾ। ਬਾਈ ਬਣ ਕੇ ਮਾੜਾ ਮੋਟਾ ਗੁੱਸਾ ਗਿਲਾ ਜ਼ਿੰਦਗੀ 'ਚ ਹੋ ਜਾਂਦਾ ਹੈਗਾ। ਇਹਦਾ ਇਹ ਮਤਲਬ ਨਹੀਂ ਵੀ ਤੁਸੀਂ ਘਰ ਛੱਡ ਕੇ ਚਲੇ ਜਾਓ ਨਾ। ਦੋ ਰਿਸ਼ਤੇਦਾਰ, ਦੋ ਕੋਈ ਸਕੇ ਸੰਬੰਧੀ ਇਕੱਠੇ ਕਰਕੇ ਆਪਣੀ ਬਹਿ ਕੇ ਗੱਲ ਦਾ ਹੱਲ ਕਰ ਲਿਆ ਕਰੋ, ਪਰ ਇਦਾਂ ਘਰ ਛੱਡ ਕੇ ਨਾ ਜਾਇਆ ਕਰੋ। ਮਗਰੋਂ ਪਰਿਵਾਰ ਦਾ ਭੜਕ ਭੜਕ ਕੇ ਬੁਰਾ ਹਾਲ ਹੋ ਜਾਂਦਾ ਹੈਗਾ। ਹੁਣ ਪਤਾ ਨਹੀਂ ਮਾਤਾ ਉਰੇ ਕਿੱਥੇ ਕਿੱਥੇ ਲੱਭ ਕੇ ਗਏ ਨੇ। ਅੱਜ ਵਿਚਾਰੇ ਸਵੇਰੀ ਮੇਰੇ ਕੋਲੇ ਆਏ ਨੇ ਤੇ ਤਾਂ ਮੈਂ ਬਾਈ ਵੀਡੀਓ ਪਾ ਰਿਹਾਗਾ। ਕਰ ਦਿਓ ਸ਼ੇਅਰ ਜੀ, ਧੰਨਵਾਦ।